ਤੇ ਮੈਂ 10ਵੀਂ ਕਲਾਸ 'ਚ ਪੜ੍ਹਦੀ ਹਾਂ ਜੀ। ਉਹ ਮੁੰਡੇ ਮੈਨੂੰ ਧਮਕਾਉਂਦੇ ਡਰਾਉਂਦੇ ਰਹੇ ਜੀ। ਜਿਹੜਾ ਮੁੰਡਾ ਮੀਨਸ ਵੀ ਜਿਨ੍ਹਾਂ ਦੇ ਘਰੇ ਉਹ ਜੀ ਰਹਿੰਦਾ ਸੀਗਾ, ਮੈਂ ਉਹਨਾਂ ਦੇ ਘਰੇ ਜੀ ਜਿਵੇਂ ਗਵਾਂਢ ਆਈ ਉਵੇਂ ਜਾਂਦੀ ਰਹਿੰਦੀ ਸੀ ਜੀ। ਤੇ ਉਸ ਤੋਂ ਬਾਅਦ ਜੀ ਉਹ ਮੈਨੂੰ ਕੋਕ 'ਚ ਕੁਝ ਦੇ ਦਿੰਦੇ ਸੀ ਜੀ। ਤੇ ਕੋਕ 'ਚ ਉਹ ਫਿਰ ਬਾਅਦ ਵਿੱਚ ਜੀ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੇਰੇ ਨਾਲ ਕੀ ਹੋ ਰਿਹਾ। ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਆ ਜੀ। ਤੇ ਉਹਨੇ ਮੇਰੇ ਬਹੁਤ ਗੰਦੀਆਂ ਫੋਟੋਆਂ ਵੀ ਖਿੱਚ ਲਈਆਂ ਤੇ ਜੀ ਉਹ ਵਾਇਰਲ ਹੋ ਗਈਆਂ ਸੀ। ਹੁਣ ਡਿਲੀਟ ਕਰਤੀਆਂ ਜੀ ਸਾਰਿਆਂ ਨੇ ਜੀ। ਤੇ ਜੀ ਹੁਣ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਿੰਨਾਂ ਨੂੰ ਮਿਲਣੀ ਚਾਹੀਦੀ ਹੈ, ਤਿੰਨ ਮੁੰਡੇ ਨੇ ਜੀ।
ਕਿੱਥੋਂ ਕਿੱਥੋਂ ਦੇ ਨੇ ਬੱਚੇ?
ਦੋ ਬਾਲੀਆਂ ਦੇ ਨੇ, ਇੱਕ ਮਾਨਸਾ ਦਾ ਜੀ।
ਕੋਈ ਧਮਕੀਆਂ ਵੀ ਮਿਲ ਰਹੀਆਂ ਨੇ?
ਹਾਂਜੀ, ਕਹਿੰਦੇ ਤੇਰੇ ਵੀ ਘਰਦਿਆਂ ਨੂੰ ਮਾਰਾਂਗੇ ਵੀ ਨਹੀਂ ਸਾਡੇ ਨਾਲ ਚੱਲ ਜੀ।
ਕਿਹੜਾ ਪਿੰਡ ਆ ਜੀ ਤੇ ਕੁੜੀ ਕਿੰਨੇ ਸਾਲ ਦੀ ਹੈ ਤੇ ਕੀ ਗੱਲਬਾਤ ਹੋਈ ਹੈ?
ਕੁੜੀ ਹੈਗੀ ਆ ਜੀ ਮੇਰੀ 13.5 ਸਾਲਾਂ ਦੀ ਜੀ। ਕੁੜੀ ਨੂੰ ਡਰਾ ਡਰਾ ਕੇ ਜੀ ਤੇਰੇ ਨਾਲ ਕਿਤੇ ਠੰਡੇ 'ਚ ਦੇਤਾ ਜੀ ਕੁਛ, ਕੁੜੀ ਨੂੰ ਕੁਛ ਨਹੀਂ ਪਤਾ ਲੱਗਦਾ ਤੇ ਜੀ ਮੇਰੇ ਨਾਲ ਕੀ ਕਰਦੇ ਨੇ ਕੀ ਨਹੀਂ ਕਰਦੇ। ਤੇ ਇਹਦੀਆਂ ਫੋਟੋਆਂ ਜੀ ਵਾਇਰਲ ਕਰਤੀਆਂ ਤੇ ਉਦੋਂ ਬਾਅਦ 'ਚ ਜੀ ਵਾਇਰਲ ਕਰਕੇ ਤੇਰੀ ਮਾਂ ਨੂੰ ਤੇਰੇ ਡੈਡੀ ਨੂੰ ਐਂ ਕਰਾਂਗੇ, ਕੁੜੀ ਨੂੰ ਜੀ ਡਰਾਬੇ ਮਾਰਦੇ ਰਹੇ ਜੀ, ਬਹੁਤ ਜ਼ਿਆਦਾ ਦਬਕੇ ਬਹੁਤ ਦਿੱਤੇ ਜੀ। ਫਿਰ ਜੀ 3-4 ਦਿਨ ਹੋ ਗਏ, ਉਦੋਂ ਬਾਅਦ 'ਚ ਜੀ ਸਾਡੇ ਕੰਧ ਟੱਪ ਗਏ, ਪਰ ਸਾਤੋਂ ਫੜੇ ਨਹੀਂ ਗਏ ਹੈਗੇ ਜੀ। ਕੰਧ ਟੱਪੇ ਉਹ ਲੰਘ ਗਏ ਜੀ, ਸਾਡੇ ਮਹੱਲੇ ਦੇ ਨੇ ਜੀ ਉਹ ਦੇਖੇ ਨੇ, ਜਿੰਦਾ ਸਾਡਾ ਤੋੜਿਆ ਪਿਆ ਤੀ ਜੀ।
ਕੀ ਕੀਤਾ ਕੁੜੀ ਨਾਲ, ਕੀ ਗੱਲਬਾਤ ਹੋਈ?
ਕੁੜੀ ਨਾਲ ਉਦੋਂ ਨਹੀਂ ਜੀ ਕੁਛ ਕੀਤਾ, ਉਦੋਂ ਪਹਿਲਾਂ ਉਹਨਾਂ ਨੇ ਕੁੜੀ ਨੂੰ ਵੀ ਨਹੀਂ ਪਤਾ ਜੀ ਉਹਨਾਂ ਨੇ ਕੀ ਕਰਿਆ ਕੀ ਨਹੀਂ ਕਰਿਆ। ਕੁੜੀ ਦੀਆਂ ਫੋਟੋਆਂ ਬਹੁਤ ਗੰਦੀਆਂ ਜ਼ਿਆਦਾ ਉਹਨਾਂ ਨੇ ਵਾਇਰਲ ਕਰਤੀਆਂ ਜੀ।
ਹੁਣ ਤੁਹਾਨੂੰ ਕੀ ਕਦੋਂ ਪਤਾ ਲੱਗਿਆ ਕੀ ਹੋਇਆ?
ਸਾਨੂੰ ਤਾਂ ਜੀ ਜਦੋਂ ਸਾਡੇ ਅੰਦਰ ਆ ਟੱਪੇ, ਕੁੜੀ ਨੂੰ ਬਹੁਤ ਜ਼ਿਆਦਾ ਡਰਾਬਾ ਤੋਂ ਡਰਾਬੇ ਮਾਰੀ ਗਏ, ਤੇਰੀ ਮਾਂ ਨੂੰ ਤੇ ਡੈਡੀ ਨੂੰ ਐਂ ਕਰਾਂਗੇ ਜੀ। ਸਾਡੇ ਫੋਨ ਤੇ ਜੀ ਉਹਨਾਂ ਨੇ ਚੈਟ 'ਚ ਲਿਖ ਕੇ ਭੇਜਤਾ ਜੀ, ਪਰ ਜਿੱਦੇ ਸਾਡੇ ਅੰਦਰ ਆ ਬਣੇ ਨੇ, ਕੁੜੀ ਨੂੰ ਕਹਿੰਦੇ ਤੂੰ ਸਾਨੂੰ ਮਿਲਣ ਆਉਂਦੀ ਆ, ਕੁੜੀ ਕਹਿੰਦੀ ਮੈਂ ਨਹੀਂ ਆਉਂਦੀ ਮਿਲਣ ਆਉਂਦੀ ਹੈਗੀ ਜੀ। ਕੁੜੀ ਫਿਰ ਗਈ ਨਹੀਂ ਹੈਗੀ ਜੀ, ਆਪ ਜ਼ਬਰਦਸਤੀ ਨਾਲ ਜੀ ਸਾਡੇ ਅੰਦਰ ਆ ਟੱਪ ਗਏ।
ਕੀ ਕੁੜੀ ਨਾਲ ਕੋਈ ਦੁਸ਼ਕਰਮ ਕੀਤਾ ਗਿਆ?
ਨਹੀਂ, ਕਰਿਆ ਨਹੀਂ ਗਿਆ ਹੈਗਾ ਜੀ, ਉਹਦੇ ਨਹੀਂ ਕੋਈ ਕਰਿਆ, ਕੁੜੀ ਸਾਡੇ ਲਵੇ ਪਈ ਤੀ ਜੀ।
ਨਹੀਂ, ਪਹਿਲਾਂ ਕੀਤਾ ਗਿਆ?
ਪਹਿਲਾਂ ਕੀਤਾ ਗਿਆ ਜੀ, ਇਹਨੂੰ ਕੁਛ ਪਤਾ ਨਹੀਂ ਜੀ ਹੈਗਾ ਜੀ। ਗੁੰਮ ਹੋ ਕੇ ਕੁੜੀ ਜੀ ਸਾਡੇ ਘਰੇ ਆ ਕੇ ਡਿੱਗੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਕਹਿੰਦੇ ਆ ਵੀ ਉਹ ਮੁੰਡੇ ਨੂੰ ਜੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਕਿੱਥੋਂ ਦੇ ਮੁੰਡੇ ਤੇ ਕਿੰਨੇ ਨੇ?
ਇੱਕ ਤਾਂ ਜੀ ਪਿੰਡਾ ਮੁੰਡਾ ਹੈਗਾ ਜੀ ਸਾਡੇ ਪਿੰਡ ਦਾ, ਉਹਨਾਂ ਦੇ ਘਰੇ ਜ਼ਬਰਦਸਤੀ ਉਹ ਮੁੰਡਾ ਰਹਿੰਦਾ ਸੀ ਜੀ। ਉਹਨਾਂ ਦੇ ਘਰੇ ਜੀ ਕਬੂਤਰ ਰੱਖੇ ਹੋਏ ਨੇ, ਕਹਿੰਦੇ ਇਹ ਤਾਂ ਕਬੂਤਰਾਂ ਦਾ ਮਾਰਾ ਆਉਂਦਾ ਜੀ। ਫਿਰ ਉਦੋਂ ਬਾਅਦ ਜੀ ਜਦੋਂ ਸਾਨੂੰ ਪਤਾ ਲੱਗਿਆ, ਸਾਨੂੰ ਪਹਿਲਾਂ ਕੋਈ ਪਤਾ ਨਹੀਂ ਸੀ ਵੀ ਉਹੀ ਮੁੰਡਾ। ਜਦੋਂ ਸਾਡੇ ਬੀਹੀ ਗੁਆਂਢ ਦੇ ਨੇ ਜੀ ਉਹ ਦੇਖ ਲਿਆ, ਸਾਨੂੰ ਪਤਾ ਲੱਗ ਗਿਆ ਵੀ ਇਹੀ ਮੁੰਡਾ। ਫਿਰ ਉਹ ਸਾਡੇ ਅਸੀਂ ਨਹੀਂ ਬੀਹੀ ਦੇ ਵੀ ਅਸੀਂ ਕਿਸੇ ਦੇ ਘਰੋਂ ਜੀ ਉਹ ਚੁਕਾਤਾ ਪੁਲਿਸ ਨੂੰ ਜੀ। ਉਦੋਂ ਬਾਅਦ 'ਚ ਜੀ ਫਿਰ ਜੀ ਅਸੀਂ ਹਸਪਤਾਲ 'ਚ ਪਹੁੰਚ ਗਏ ਜੀ।
ਹੁਣ ਡਾਕਟਰੀ ਮੁਆਇਨਾ ਹੋਇਆ?
ਹਾਂਜੀ, ਹੋਇਆ ਮੈਡੀਕਲ ਜੀ ਕੁੜੀ ਦਾ।
ਹੋਰ ਵੀ ਉਸੇ ਨਾਲ ਮੁੰਡੇ ਨੂੰ ਕੋਈ?
ਹਾਂਜੀ।
ਉਹ ਕਿੰਨੇ ਜਾਣੇ ਨੇ ਮੁੰਡੇ?
ਤਿੰਨ ਮੁੰਡੇ ਨੇ ਜੀ, ਉਹ ਜਿਹੜਾ ਜ਼ਬਰਦਸਤੀ ਕਰਦਾ ਕੁੜੀ ਨਾਲ ਉਹ ਇਕੱਲਾ ਮੁੰਡਾ ਜੀ।
ਇਕੱਲੇ ਦਾ ਤੁਸੀਂ? ਕਿਹੜਾ ਪਿੰਡ ਹੈ?
ਬਾਲੀਆਂ ਦੇ ਰਹਿਣ ਵਾਲੇ ਆ ਜੀ।
ਕੀ ਗੱਲਬਾਤ ਹੋਈ ਹੈ? ਕੁੜੀ ਤੁਹਾਡੀ ਕਿੰਨੇ ਸਾਲ ਦੀ ਹੈ? ਤੁਸੀਂ ਕੀ ਕੰਮ ਕਰਦੇ ਹੋ? ਕੀ ਗੱਲਬਾਤ?
ਅਸੀਂ ਦਿਹਾੜੀ ਕਰਦੇ ਹਾਂ ਜੀ, ਮਜ਼ਦੂਰੀ ਜੀ। ਤੇ ਕੁੜੀ ਮੇਰੀ ਹੈਗੀ ਜੀ 14 ਸਾਲਾਂ ਦੀ ਜੀ। ਦੋ ਬੰਦੇ ਇਹਨੂੰ ਤਿੰਨੇ ਬੰਦਿਆਂ ਦੇ ਵਿੱਚੋਂ ਜੀ ਤਿੰਨੇ ਬੰਦੇ, ਦੋ ਬੰਦੇ ਗੱਡੀ 'ਚ ਸਿੱਟ ਲੈਂਦੇ ਸੀ, ਤੀਜਾ ਬੰਦਾ ਇਹਦੇ ਨਾਲ ਰੇਪ ਕਰਦਾ ਸੀ ਜੀ। ਰੇਪ ਕਰਕੇ ਜੀ ਉਦੋਂ ਬਾਅਦ ਇਹਨਾਂ ਨੂੰ ਧਮਕੀਆਂ ਡਰਾਉਂਦਾ ਸੀ ਵੀ ਤੇਰੇ ਮਾਂ-ਬਾਪ ਨੂੰ ਜੇ ਐਂ ਕਰੇਂਗੀ ਤੂੰ ਦੱਸਾਂਗੇ, ਤੇਰੀਆਂ ਫੋਟੋਆਂ ਵਾਇਰਲ ਕਰਾਂਗੇ, ਸਾਰਾ ਕੁਝ ਵੀ, ਨਹੀਂ ਤੇਰੇ ਮਾਂ-ਬਾਪ ਨੂੰ ਮਾਰਾਂਗੇ, ਨਾ ਤੇਰੀ ਭੈਣ ਨੂੰ ਉਹ ਕਰਾਂਗੇ। ਤੇ ਐਂ ਕਰਕੇ ਜੀ ਡਰਾ ਕੇ ਕੁੜੀ ਨੂੰ ਜੀ ਕਹਿੰਦੇ ਤੇ ਵੀ ਅਸੀਂ ਤੈਨੂੰ ਤਾਂ ਪੂਰਾ ਗੰਦ ਪਾਵਾਂਗੇ ਜੀ ਪਿੰਡ ਦੇ ਵਿੱਚ, ਵੀ ਤੇਰਾ ਪਤਾ ਲੱਗੂਗਾ ਵੀ ਤੂੰ ਨਹੀਂ ਸਾਡੇ ਨਾਲ ਹੋਰ ਚੱਲ ਕਿਧਰੇ। ਬਲੈਕਮੇਲ ਦਾ ਸਿਸਟਮ ਵੀ ਤੀ ਜੀ ਇਹਨਾਂ ਦਾ, ਐ ਨਹੀਂ ਪਤਾ ਵੇਚਣ ਦਾ ਸਿਸਟਮ ਵੀ ਸੀ, ਚਿੱਟਾ ਚੁੱਟਾ ਪੀਣ ਵਾਲੇ ਬੰਦੇ ਵੀ ਨੇ ਜੀ ਇਹ।
ਹੁਣ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿ ਰਹੀ ਹੈ ਜੀ ਬਈ ਆਪਦੀ ਬਣਦੀ ਕਾਰਵਾਈ ਕਰੋ, ਸਾਡੇ ਵੱਲੋਂ ਬਿਆਨ ਲਿਖਿਆ ਗਿਆ ਜੀ।
ਤੇ ਜੇ ਪਤਾ ਲੱਗਿਆ ਕੋਈ ਜੋ ਮੁੰਡਾ ਕਿਸੇ ਪੁਲਿਸ ਮੁਲਾਜ਼ਮ ਦਾ?
ਪੁਲਿਸ ਮੁਲਾਜ਼ਮ ਦਾ ਮੁੰਡਾ ਜੀ, ਕਹਿੰਦਾ ਮੈਨੂੰ ਵੀ ਮੈਂ ਜੇਲ੍ਹਾਂ ਵੀ ਕੱਟੀਆਂ ਹੋਈਆਂ ਨੇ, ਕੁਛ ਮਰਜ਼ੀ ਕਰ ਲਓ ਮੇਰਾ, ਮੈਂ ਵੀ ਪਹਿਲਾਂ ਵੀ ਛੁੱਟਿਆ, ਮੈਂ ਪੈਸੇ ਦੇ ਜ਼ੋਰ ਤੇ ਫੇਰ ਵੀ ਛੁੱਟ ਸਕਦਾ ਜੀ।
ਕਿੱਥੋਂ ਆ?
ਇਹ ਮਾਨਸਾ ਦਾ ਰਹਿਣ ਵਾਲਾ ਜੀ, ਕੋਈ ਸਾਨੂੰ ਪੱਕਾ ਟਿਕਾਣਾ ਇਹਦਾ ਮਾਨਸਾ ਦੇ ਲਵੀ ਆ, ਪਿੰਡ ਪੁੰਡ ਕੋਈ ਦੱਸਦੇ ਨੇ ਜੀ, ਕਦੇ ਕਹਿ ਦਿੰਦੇ ਨੇ ਸਰਸੇ ਲਵੇ ਆ, ਕਦੇ ਕਹਿੰਦੇ ਨੇ ਮਾਨਸਾ ਲਵੇ ਆ ਜੀ, ਇੱਥੇ ਇੱਥੇ ਦੀ ਬੋਲ ਰਹੇ ਨੇ ਜੀ। ਸਾਨੂੰ ਪੱਕਾ ਹਜੇ ਸਬੂਤ ਨਹੀਂ, ਅਸੀਂ ਉਦੋਂ ਦੇ ਭੱਜੇ ਫਿਰਦੇ ਹਾਂ ਕੁੜੀ ਨੂੰ ਚੱਕੀ ਜੀ।
ਵੀਰੇ ਉਰੇ ਆ। ਇੱਕ ਬਾਲੀਆਂ ਦਾ ਪਿੰਡ ਦਾ ਮਾਮਲਾ ਸਾਹਮਣੇ ਆਇਆ, ਇੱਕ ਨਾਬਾਲਗ ਬੱਚੀ ਨਾਲ ਦੁਸ਼ਕਰਮ ਹੋਇਆ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਇਹਦੇ 'ਚ ਜੀ ਜਿਹੜਾ ਹੈਗਾ ਲੜਕੀ ਦੇ ਪੇਰੈਂਟਸ ਦੀ ਹਾਜ਼ਰੀ ਦੇ ਵਿੱਚ ਉਹਦੇ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਹੈ ਉਹ ਉਹਦੇ ਵਿੱਚ ਕਰ ਦਿੱਤੀ ਗਈ ਹੈ ਤੇ ਉਹ ਤੋਂ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਜਾਂ ਕੋਈ ਹੋਰ ਨਵੇਂ ਕੋਈ ਫੈਕਟ ਸਾਹਮਣੇ ਆਉਣਗੇ ਤਾਂ ਉਹ ਉਹਦੇ ਵਿੱਚ ਜੋ ਕੋਈ ਧਾਰਾ ਦਾ ਵਾਧਾ ਹੋਊਗਾ, ਉਹ ਵੀ ਕਰ ਦਿੱਤਾ ਜਾਊਗਾ।